ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਕਬੀਰ ਜੀ ਦੀ ਚੱਲ ਰਹੀ ਹੈ ਭਾਈ, ਆਸਾ ਰਾਗ। ਜਿੰਨੀ ਕੁ ਮੱਤ ਬਖਸ਼ੀ ਆਪਾਂ ਨੂੰ ਕੁਦਰਤ ਨੇ, ਉਹਦੀ ਵਿਚਾਰ ਕਰਾਂਗੇ ਆਪਾਂ। ਕੀ ਸਮਝਾਉਂਦੇ ਆ ਭਗਤ ਜੀ? ਬਾਤੀ ਸੁੱਕੀ ਤੇਲ ਨਿਕੂਟਾ, ਮੰਦਲ ਨਾ ਬਾਜੇ ਨਟ ਪੈ ਸੂਤਾ। ਕੀ ਸਮਝਾਉਂਦੇ ਆ ਭਗਤ ਜੀ? ਜਿਵੇਂ ਦੀਵੇ ਚੋਂ ਤੇਲ ਮੁੱਕ ਜਾਂਦਾ ਹੈ, ਦੀਵਾ ਬੁਝ ਜਾਂਦਾ ਹੈ, ਨਿਕੂਟਾ ਭਾਵ ਘਟ ਜਾਂਦਾ ਹੈ, ਮੰਦਲ ਤੋਂ ਭਾਵ ਢੋਲ। ਕਹਿੰਦੇ ਜਿਹੜਾ ਮਨ ਢੋਲ ਵਜਾਉਂਦਾ ਸੀਗਾ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਿਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਜਿਹੜੇ ਗੁਰਦੇਵ ਦੇ ਅੱਗੇ ਬੇਨਤੀ ਕਰ ਲੈਣਗੇ ਭਾਈ, ਉਹਨਾਂ ਦਾ ਮੰਦਲ ਢੋਲ ਭਾਈ ਬੰਦ ਹੋ ਜਾਊਗਾ। ਨਹੀਂ ਤਾਂ ਫਰੀਦਾ ਦੁਨੀ ਵਜਾਈ ਵਜਦੀ ਤੂੰ ਵੀ ਵੱਜੇ ਨਾਲ, ਸੋਈ ਜੀਉ ਨਾ ਵਜਦਾ ਜਾਂ ਅੱਲਾ ਕਰਦਾ ਸਾਰ। ਬਾਣੀ ਤਾਂ ਚੁੱਪ ਕਰਾਉਂਦੀ ਹੈ ਭਾਈ, ਦੁੱਖ ਸਾਗਰ ਚੋਂ ਕੱਢ ਕੇ ਆਪਾਂ ਨੂੰ ਸੁੱਖ ਸਾਗਰ 'ਚ ਲੈ ਕੇ ਜਾਂਦੀ ਹੈ। ਇਹ ਕਲਪਨਕ ਯੁੱਗ ਤੋਂ ਆਪਾਂ ਖਹਿੜਾ ਛਡਾਉਣਾ, ਕਲਯੁੱਗ ਤੋਂ ਭਾਵ ਕਲਪਨਕ ਯੁੱਗ। ਜਦ ਨੇ ਪਹਿਲਾ ਸਾਹ ਲਿਆ ਜੀਵ ਆਤਮਾ ਨੇ, ਜਦ ਹੀ ਕਲਪਨਾ ਸ਼ੁਰੂ ਹੋ ਗਈ, ਲਿਵ ਛੁਟਕੀ ਲੱਗੀ ਤ੍ਰਿਸ਼ਨਾ, ਲਿਵ ਟੁੱਟ ਗਈ ਹੁਕਮ ਨਾਲੋਂ, ਮਾਇਆ ਨੇ ਖੇਲ ਆਪਣਾ ਵਰਤਾਤਾ ਹੈ। ਸਰੀਰ 'ਚ ਰਹਿੰਦਿਆਂ ਰਹਿੰਦਿਆਂ ਫਿਰ ਆਪਾਂ ਮਾਇਆ ਪਾਰ ਕਰਨੀ। ਅੰਜਨ ਮਹਿ ਨਿਰੰਜਨ ਪਾਈਏ। ਭਗਤ ਜੀ ਕਹਿੰਦੇ ਨਟ ਹੁਣ ਮਨ ਸੁੱਤਾ ਪਿਆ ਵਾ, ਛੱਡ ਗਿਆ ਸਰੀਰ। ਜਿਹੜੇ ਘਰ ਦੀ ਰਾਖੀ ਕਰਦੇ ਸੀ ਗਿਆਨ ਇੰਦਰੇ, ਨੌਵੇਂ ਦਰਵਾਜ਼ੇ ਖੁੱਲ੍ਹੇ ਛੱਡ ਕੇ ਚਲਿਆ ਗਿਆ। ਪਹਿਲਾਂ ਰਾਖੀ ਕਰਦਾ ਸੀਗਾ। ਬਸ ਇਹੀ ਖੇਲ ਹੈ ਇਹਦਾ। ਪਿੱਛੇ ਆਪਾਂ ਸ਼ਬਦ ਵਿਚਾਰਿਆ ਕਬੀਰ ਜੀ ਦਾ, ਬਾਤੀ ਸੁੱਕੀ ਤੇਲ ਨਕੂਟਾ, ਮੰਦਰ ਨਾ ਬਾਜੇ ਨਟ ਪੈ ਸੂਤਾ। ਹੁਣ ਬੋਲਦਾ ਨਹੀਂ ਹੈਗਾ। ਇਹ ਜੀਵ ਆਤਮਾ ਦੀ ਭਾਈ ਜੀਵਨੀ ਹੈ, ਉਹ ਬਾਣੀ ਵਿੱਚ ਆਪਾਂ ਨੂੰ ਦੱਸੀ ਗਈ ਹੈ। ਬੁਝ ਗਈ ਅਗਨ ਨਾ ਨਿਕਸੋ ਧੂਆ, ਰਵ ਰਿਹਾ ਏਕ ਅਵਰ ਨਹੀਂ ਦੂਆ। ਜਿਹੜੀ ਤ੍ਰਿਸ਼ਨਾ ਰੂਪੀ ਅਗਨੀ ਸੀਗੀ ਉਹ ਬੁਝ ਗਈ ਮਨ ਦੇ ਨਾਲ ਹੀ, ਪਰ ਧੂੰਆਂ ਕਿੱਥੋਂ ਨਿਕਲਣਾ ਸੀ ਉੱਥੋਂ? ਨਾ ਕਿਸੇ ਨੇ ਆਉਂਦਾ ਦੇਖਿਆ, ਆਵਤ ਕਿਨੇ ਨਾ ਦੇਖਿਓ। ਜਦੋਂ ਆਉਂਦਾ ਨਹੀਂ ਦੇਖਿਆ, ਜਾਂਦਾ ਕਿਵੇਂ ਦੇਖੂ ਭਾਈ? ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਦ। ਕੋਲੋਂ ਹੀ ਲੈ ਜਾਂਦੇ ਨੇ ਜਮ ਫੜ ਕੇ, ਪਤਾ ਨਹੀਂ ਲੱਗਦਾ। ਉਹ ਅੱਖਾਂ ਕੰਨਾਂ ਦਾ ਵਿਸ਼ਾ ਹੀ ਨਹੀਂ ਆਪਣਾ, ਪਰ ਫਿਰ ਵੀ ਆਪਾਂ ਸਿਆਣੇ ਬਹੁਤ ਆ। ਭਗਤ ਜੀ ਸਮਝਾਉਂਦੇ ਆ, ਬੁਝ ਗਈ ਅਗਨ ਨ ਨਿਕਸੋ ਧੂਆ, ਰਵ ਰਿਹਾ ਏਕ ਅਵਰ ਨਹੀਂ ਦੂਆ। ਫਿਰ ਉਹ 'ਚ ਲੈ ਹੋ ਗਿਆ, ਫਿਰ ਜਨਮ ਮਰਨ ਨੂੰ ਚਲਿਆ ਗਿਆ। ਉਹ 'ਚ ਫਿਰ ਜਾ ਰਵੀ ਜੋਤ, ਜਿਵੇਂ ਟੌਰਚ ਚੋਂ ਲਾਈਟ ਬਾਹਰ ਆਈ ਸੀ, ਟੌਰਚ ਦੇ ਵਿੱਚ ਹੀ ਫਿਰ ਸਮਾ ਗਈ।
ਅੱਗੇ ਭਗਤ ਜੀ ਕੀ ਸਮਝਾਉਂਦੇ ਆ? ਰਹਾਉ। ਟੂਟੀ ਤੰਤ ਨ ਵੱਜੇ ਰਬਾਬ, ਭੂਲ ਵਿਗਾਰਿਓ ਆਪਣਾ ਕਾਜ। ਤੇ ਕਿਵੇਂ ਵਿਗਾੜਿਆ ਕਾਜ ਆਪਦਾ? ਜਿਵੇਂ ਉਹ ਰਬਾਬ ਆ, ਉਹਦੀ ਤੰਤ ਟੁੱਟ ਜਾਵੇ, ਫਿਰ ਕਿਵੇਂ ਵੱਜੂਗੀ ਭਾਈ ਉਹ? ਇਵੇਂ ਮਨ 'ਚ ਟਿਕ ਨਹੀਂ ਹੋਏ, ਮਨ ਨੂੰ ਜਿੱਤਿਆ ਨਹੀਂ, ਤੇ ਰਬਾਬ ਕਿਵੇਂ ਵੱਜੂ? ਰਬਾਬ ਤੋਂ ਭਾਵ ਰਸ ਕਿਵੇਂ ਆਊ? ਤੇਰੇ ਸੋਹਣੇ ਦੰਤ ਰਸਾਲਾ, ਸੰਸਾਰੀ ਦੰਦਾਂ ਦੀ ਗੱਲ ਨਹੀਂ ਹੈਗੀ, ਸੰਸਾਰੀ ਵਾਲਾਂ ਦੀ ਗੱਲ ਨਹੀਂ ਹੈਗੀ। ਉਹ ਆਪਾਂ ਨੂੰ ਮਾਇਆ ਦੇ ਵਿੱਚ ਪ੍ਰਮਾਣ ਦੇ ਦੇ ਕੇ ਗੁਰੂ ਸਾਹਿਬ ਸਮਝਾਉਂਦੇ ਨੇ। ਸੋਨੇ ਕੀ ਢਾਲਾ, ਤੇਰੇ ਲੰਬੜੇ ਬਾਲਾ, ਕੀ ਹੈ ਸਾਰਾ, ਇਹਨੂੰ ਸਮਝਣ ਦੀ ਲੋੜ ਹੈ ਭਾਈ। ਜਦੋਂ ਮਨ 'ਚ ਟਿਕ ਨਹੀਂ ਹੋਈ, ਜਿਵੇਂ ਆਪਣੇ ਦੰਦ ਨਾਲ ਦੰਦ ਜੁੜ ਕੇ ਰਸ ਪੈਦਾ ਹੁੰਦਾ, ਅਨਾਜ ਖਾਂਦੇ ਹਾਂ ਆਪਾਂ, ਜਦੋਂ ਮਨ 'ਚ ਟਿਕ ਨਹੀਂ ਹੋਈ, ਰਬਾਬ ਕਿਵੇਂ ਵੱਜੂਗੀ ਭਾਈ? ਟੂਟੀ ਤੰਤ ਨਾ ਵੱਜੇ ਰਬਾਬ, ਭੂਲ ਵਿਗਾਰਿਓ ਆਪਣਾ ਕਾਜ। ਕਾਜ ਖਰਾਬ ਕਰ ਲਿਆ ਭਾਈ। ਰਹਿਰਾਸ ਰੋਜ਼ ਪੜ੍ਹਦੇ ਹਾਂ ਆਪਾਂ, ਪਤਾ ਨਹੀਂ ਕਿੰਨੇ ਸਾਲ ਹੋ ਗਏ ਪੜ੍ਹਦਿਆਂ ਨੂੰ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤੀ ਭਜ ਕੇਵਲ ਨਾਮ। ਸੰਗਤ ਕਰਨੀ ਸ਼ਬਦ ਦੀ ਜਾਂ ਸਾਧੀ ਹੋਈ ਆਤਮਾ ਦੀ, ਸਰੀਰ ਵਾਲੇ ਸਾਧਨ ਬਣ ਕੇ ਉਹਦੀ ਸੰਗਤ ਕਰਨ ਲੱਗ ਗਿਆ। ਮੈਂ ਸਤ ਸੰਗਤ ਕਰ ਲਈ। ਸਤ ਸੰਗਤ ਬਾਹਰ ਨਹੀਂ ਹੁੰਦੀ ਭਾਈ, ਸਤਸੰਗ ਅੰਦਰ ਹੈ, ਸੱਤ ਅੰਦਰ ਬੈਠਾ ਹੈ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਸੱਚਾ ਤਾਂ ਅੰਦਰ ਹੈ, ਬਾਹਰ ਸੰਗਤ ਕਿਵੇਂ ਕਰ ਲਈ ਤੁਸੀਂ? ਬਸ ਇਹੀ ਭਰਮ ਸੀਗਾ, ਜਾਨੂੰ ਫਿਰ ਕਾਲ ਲੈ ਜਾਂਦਾ। ਬਿਰਧ ਭਇਓ ਸੂਝੇ ਨਹੀਂ, ਕਾਲ ਪਹੁੰਚਿਓ ਆਣ। ਟੂਟੀ ਤੰਤ ਨਾ ਬਜੇ ਰਬਾਬ, ਭੂਲ ਵਿਗਾਰਿਓ। ਆਪਾਂ ਕਾਜ ਨਹੀਂ ਵਿਗਾੜਨਾ। ਮਨੁੱਖਾ ਦੇਹੀ ਬੜੀ ਮੁਸ਼ਕਲ ਨਾਲ ਮਿਲਦੀ ਆ ਭਾਈ। ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੰਬਾਰ। ਜਿਉ ਬਨ ਫਲ ਪਾਕੇ ਭੋਇ ਗਿਰੇ, ਬੌਰ ਨਾ ਲਾਗੇ ਡਾਰ। ਪੱਕਿਆ ਫਲ ਗਿਰਿਆ ਹੋਇਆ, ਪਤਾ ਨਹੀਂ ਫਿਰ ਟਾਹਣੀ ਨਾਲ ਜੁੜਨ ਨੂੰ ਕਿੰਨਾ ਕੁ ਟਾਈਮ ਲੱਗੂਗਾ, ਉਹਨੂੰ ਕਦ ਇਕੱਠੇ ਹੋਣਾ ਵਾ। ਨਦੀ ਨਾਵ ਸੰਜੋਗ, ਪਾਣੀ ਜਿਹੜਾ ਨਿਕਲ ਗਿਆ ਫਿਰ ਉਹ ਕਦੋਂ ਮੁੜ ਕੇ ਆਉਣਾ? ਇਹ ਸਮਾਂ ਜਿਹੜਾ ਆ ਗਿਆ, ਨਿਕਲ ਗਿਆ, ਫਿਰ ਕਿਵੇਂ ਮੁੜ ਕੇ ਆਊ? ਇਹ ਤਾਂ ਕੁਦਰਤ ਹੀ ਜਾਣਦੀ ਹੈ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੇ ਰਹੀਏ, ਆਪਣਾ ਸੰਸਾਰ 'ਤੇ ਆਉਣਾ ਸਫਲ ਹੋਵੇ। ਗੁਰੂ ਭਗਤਾਂ ਦੇ ਦਰਸਾਏ ਰਾਹ 'ਤੇ ਆਪਾਂ ਚੱਲੀਏ, ਭਾਣੇ 'ਚ ਰਹਿ ਕੇ ਆਪਦਾ ਜੀਵਨ ਕੱਢੀਏ ਤੇ ਸੰਸਾਰ ਦੇ ਦੁੱਖਾਂ ਸੁੱਖਾਂ ਤੋਂ ਛੁਟਕਾਰਾ ਪਾ ਕੇ ਆਪਦੇ ਘਰ ਪਹੁੰਚੀਏ। ਭੂਲ ਵਿਗਾਰਿਓ ਆਪਣਾ ਕਾਜ। ਕਥਨੀ ਬਦਨੀ ਕਹਿਨ ਕਹਾਵਨ, ਸਮਝ ਪਰੀ ਤੋ ਵਿਸਰਿਓ ਗਾਵਨ। ਕਥਨੀ ਬਦਨੀ ਵਾਦ ਵਿਵਾਦ, ਕਥਨ ਕਰਦੇ ਨੇ, ਇੱਕ ਦੂਏ ਦੀ ਗੱਲ ਤਾਂ ਮੰਨਦਾ ਨਹੀਂ ਕੋਈ, ਆਪਦੀਆਂ ਆਪਦੀਆਂ ਛੱਡੀ ਜਾਂਦੇ। ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਜਨਮ ਮਰਨ ਦੇ ਗੇੜ 'ਚ ਅਸੀਂ ਪਏ ਰਹਿੰਦੇ ਹਾਂ, ਦੂਜਿਆਂ ਨੂੰ ਉਪਦੇਸ਼ ਕਰਦੇ ਹਾਂ, ਆਪ ਨਹੀਂ ਕਮਾਈ ਕਰਦੇ ਹੈਗੇ। ਕਥਨੀ ਬਦਨੀ ਕਹਿਨ ਕਹਾਵਨ, ਗੱਲਾਂ ਹੀ ਨੇ ਭਾਈ। ਸਾਕਤ ਕਾ ਬੋਲਣਾ ਪਵਨ ਝਕੋਲਣ ਹਾਰ, ਇੰਨਾ ਕੀ ਫਰਕ ਹੁੰਦਾ ਹੈ। ਬੜੇ ਬੜੇ ਧਾਰਮਿਕ ਆਗੂ ਆਉਂਦੇ ਨੇ, ਉਹ ਮਾਨਵ ਸੋਚਾਂ ਨੇ ਭਾਈ। ਧਰਮ ਤਾਂ ਇੱਕ ਹੀ ਹੈ ਸਾਰਿਆਂ ਦਾ। ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਨਿਰਮਲ ਕਰਮ ਹੋਇਆ ਨਹੀਂ, ਮੈਲ ਗਈ ਨਹੀਂ, ਧਰਮ ਕਿੱਥੋਂ ਹੋ ਗਿਆ? ਦਇਆ ਸਾਡੇ ਅੰਦਰ ਪੈਦਾ ਨਹੀਂ ਹੋਈ, ਭੈ ਸਾਡੇ ਅੰਦਰੋਂ ਨਹੀਂ ਗਿਆ, ਧਰਮ ਕਿੱਥੋਂ ਬਣ ਗਿਆ ਸੀ? ਉਹ ਸਰੀਰ ਕਰਕੇ ਪੂਰਨ ਹੋ ਗਏ ਭਾਈ, ਉਹ ਭੁਲੇਖਾ ਖਾ ਲਿਆ, ਆਤਮਾ ਤੋਂ ਕੋਰੇ ਬੈਠੇ ਆ।
ਸਮਝ ਪਰੀ ਤੋ ਵਿਸਰਿਓ ਗਾਵਨ, ਜੋ ਸਮਝ ਪੈ ਜਾਂਦੀ ਹੈ ਗੁਰ ਸ਼ਬਦ ਦੀ ਵਿਚਾਰ ਨਾਲ, ਫਿਰ ਮਨ ਦਾ ਗਾਉਣਾ ਜਿਹੜਾ ਰਾਗ ਹੈ ਇਹ ਬੰਦ ਹੋ ਜਾਂਦਾ, ਫਿਰ ਮਨ ਚੁੱਪ ਕਰ ਜਾਂਦਾ ਹੈ। ਉਸ ਅਵਸਥਾ ਤੱਕ ਆਪਣੇ ਕੋਲੇ ਦੋ ਪਦਾਰਥ ਮਿਲ ਜਾਂਦੇ ਨੇ ਆਪਾਂ ਨੂੰ। ਦੋ ਪਦਾਰਥ ਹੁੰਦੇ ਆ ਉਸ ਅਵਸਥਾ ਤੱਕ ਆਪਣੇ ਕੋਲੇ, ਗਿਆਨ ਤੇ ਮੁਕਤੀ। ਚਾਰ ਪਦਾਰਥ ਜੀ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ। ਸਾਧ ਜਨਾਂ ਦੀ ਬਾਣੀ ਹੈ, ਜਿਵੇਂ ਜਿਵੇਂ ਦੱਸਿਆ ਗਿਆ ਆਪਾਂ ਉਵੇਂ ਉਵੇਂ ਚੱਲਣਾ ਵਾ। ਦੋ ਪਦਾਰਥ ਆਪਾਂ ਨੂੰ ਮਿਲ ਜਾਂਦੇ ਆ, ਗਿਆਨ ਤੇ ਮੁਕਤੀ। ਮਨ ਚੁੱਪ ਕਰ ਜਾਂਦਾ ਉਸ ਅਵਸਥਾ ਨੂੰ ਮਨ ਜੀਤੇ ਜਗ ਜੀਤ ਕਹਿੰਦੇ ਨੇ। ਫਿਰ ਆਪਦੇ ਮੂਲ ਪ੍ਰਾਤਮਾ ਚ ਲਏ ਹੁੰਦੇ ਆ। ਫਿਰ ਅਸੀਂ ਧਿਆਨ ਕਰਕੇ ਸੰਤ ਲੋਕ ਕਹਿ ਲਓ, ਦੇਵ ਲੋਕ ਕਹਿ ਲਓ, ਹਰਿਦੁਆਰ ਉੱਥੇ ਪਹੁੰਚ ਜਾਂਦੇ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਅਸੀਂ ਗੁਰਸਿੱਖਾਂ ਨਾਲ ਕਿੰਨੇ ਹੋਰ ਨਿਕਲ ਜਾਂਦੇ ਨੇ। ਧਿਆਨ ਕਰਕੇ ਆਪਾਂ ਉੱਥੇ ਪਹੁੰਚ ਜਾਂਦੇ ਸਰੀਰ 'ਚ ਰਹਿੰਦੇ ਰਹਿੰਦੇ। ਫਿਰ ਅੱਗੇ ਆਪਾਂ ਜਦੋਂ ਉੱਥੇ ਭਗਤੀ ਸ਼ੁਰੂ ਹੁੰਦੀ ਹੈ ਸੱਚਖੰਡ ਜਾਣ ਦੀ, ਫਿਰ ਹੁਕਮ ਦਾ ਦਰਸ਼ਨ ਹੁੰਦਾ ਹੈ। ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ। ਉਸ ਤੋਂ ਬਾਅਦ ਫਿਰ ਜਿਹੜਾ ਹੈਗਾ ਵਾ, ਹੁਕਮ ਸੁਣਨ ਤੋਂ ਬਾਅਦ ਤੀਜਾ ਪਦਾਰਥ ਹੈ ਨਾਮ, ਉਹ 'ਚ ਲੈ ਹੋ ਕੇ ਜਨਮ ਚੌਥਾ, ਫਿਰ ਸੱਚਖੰਡ ਦਾ ਵਾਸੀ ਬਣ ਜਾਂਦਾ ਹੈ। ਇਹੀ ਤਾਂ ਆਪਾਂ ਕਰਨ ਆਏ ਸੀ ਭਾਈ। ਆਪਾਂ ਤਾਂ ਸਿਆਣੇ ਬਣ ਗਏ, ਬਾਹਲੇ ਗੁਰੂ ਭਗਤਾਂ ਨੂੰ ਉਪਦੇਸ਼ ਕਰਨ ਲੱਗ ਗਏ, ਜਿਨ੍ਹਾਂ ਨੇ ਸਾਰੀ ਸ੍ਰਿਸ਼ਟੀ ਨੂੰ ਸਮਝਾਇਆ, ਸਾਰੇ ਧਰਮਾਂ ਨੂੰ ਸਮਝਾਇਆ। ਸਮਝ ਪਰੀ ਤੋ ਵਿਸਰਿਓ ਗਾਵਨ। ਕਹਿਤ ਕਬੀਰ ਪੰਚ ਜੋ ਝੂਰੇ, ਤਿਨ ਤੇ ਨਹੀਂ ਪਰਮ ਪਦ ਦੂਰੇ। ਪਰਮ ਪਦ ਦੂਰ ਨਹੀਂ ਹੈਗਾ, ਸਤਿਗੁਰ ਦੂਰ ਨਹੀਂ ਹੈਗਾ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮ ਗਤੀ ਮੇਰੀ। ਸੁਣਨ ਦੀ ਵਿਧੀ ਹੈ ਭਾਈ, ਸੁਣ ਕੇ ਫਿਰ ਸਮਝ ਕੇ ਪੜ੍ਹਨੀ ਹੈ। ਆਪਾਂ ਸਿੱਧੇ ਪੜ੍ਹਨ ਲੱਗ ਜਾਂਦੇ ਹਾਂ। ਪੜ੍ਹ ਪੜ੍ਹ ਗੱਡੀ ਲੱਦੀ ਹੈ, ਸਮਝਾਇਆ ਸਤਿਗੁਰਾਂ ਨੇ। ਜੇਤਾ ਪੜ੍ਹਿਆ ਤੇਤਾ ਕੜਿਆ, ਪਰ ਨਹੀਂ ਹਟਦੇ ਅਸੀਂ। ਕਹਿੰਦੇ ਫਿਰ ਜਿਹੜੇ ਪੰਜਾਂ ਨੂੰ, ਵਿਕਾਰਾਂ ਨੂੰ ਨਹੀਂ, ਪੰਜ ਵੱਡਾ ਜਿਹੜਾ ਭਰਮ ਹੰਕਾਰ ਨੂੰ ਮਾਰ ਲੈਂਦੇ ਨੇ, ਉਹਨਾਂ ਤੋਂ ਪਰਮ ਪਦ ਦੂਰ ਨਹੀਂ। ਉਹ ਕਿਵੇਂ ਮਰੂਗਾ? ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਗਿਆਨ ਤੋਂ ਬਿਨਾਂ ਮਨ ਟਿਕਦਾ ਨਹੀਂ, ਗੁਰ ਸ਼ਬਦ ਤੋਂ ਬਿਨਾਂ ਗਿਆਨ ਨਹੀਂ ਹੋਣਾ, ਗਿਆਨ ਤੋਂ ਬਿਨਾਂ ਮਨ ਟਿਕਣਾ ਨਹੀਂ, ਮਨ ਟਿਕੇ ਤੋਂ ਬਿਨਾਂ ਫਿਰ ਕਾਲ ਹੈ ਭਾਈ। ਸਗਲ ਕਾਲ ਕਾ ਕੀਆ ਤਮਾਸ਼ਾ। ਆਓ ਸਾਰੇ ਮਿਲ ਕੇ ਆਪਾਂ ਇਹ ਰੱਬੀ ਬਾਣੀ ਨਾਲ ਜੁੜੇ ਰਹੀਏ, ਆਪਾਂ ਵੀ ਪਰਮ ਪਦ ਦੀ ਪ੍ਰਾਪਤੀ ਕਰੀਏ, ਸਰੀਰ 'ਚ ਰਹਿੰਦੇ ਸੱਚਖੰਡ ਦੇ ਵਾਸੀ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।